ਵਿਕਸਿਤ ਭਾਰਤ ਸੰਕਲਪ ਯਾਤਰਾ ਮੋਗਾ ਦੇ ਕਸਬਾ ਬਾਘਾ ਪੁਰਾਣਾ ਵਿੱਚ ਪਹੁੰਚਣ ਤੇ ਆਮ ਲੋਕਾਂ ਨੇ ਕੇਂਦਰ ਸਰਕਾਰ ਦੀਆਂ ਲੋਕ ਭਲਾਈ ਯੋਜਨਾਵਾਂ ਪ੍ਰਤੀ ਵੱਡੀ ਦਿਲਚਸਪੀ ਦਿਖਾਈ। ਇਸ ਮੌਕੇ ਨੈਸ਼ਨਲ ਅਰਬਨ ਲਿਵਲੀਹੁੱਡ ਮਿਸ਼ਨ ਦੇ ਸਿਟੀ ਮੈਨੇਜਰ ਜਸਵਿੰਦਰ ਸਿੰਘ ਨੇ ਦੱਸਿਆ ਕਿ ਜਿਹੜੇ ਰੇਹੜੀ ਫੜੀ ਵਾਲੇ ਲੋਕਾਂ ਨੇ ਸਵੈ ਨਿਧੀ ਤਹਿਤ ਲਿਆ ਕਰਜ਼ਾ ਨਿਰਧਾਰਿਤ ਸ਼ਰਤਾਂ ਤੇ ਮੋੜ ਦਿੱਤਾ ਹੈ। ਇਸ ਮੌਕੇ ਸਵੈ ਸਹਾਇਤਾ ਗਰੁੱਪ ਚਲਾ ਰਹੀਆਂ ਮਹਿਲਾਵਾਂ ਨੇ ਵੀ ਸ਼ਿਰਕਤ ਕੀਤੀ।
ਮੈਂ ਲੋਕਡਾਊਨ ਦੇ ਵਿੱਚ ਚਾਹ ਦਾ ਕੰਮ ਕਰਦਾ ਸੀ ਜੀ, ਜੋ ਲੋਕਡਾਊਨ ਕਰਕੇ ਮੰਦਾ ਪੈ ਗਿਆ, ਮੇਰਾ ਹਾਲਤ ਬਹੁਤ ਮਾੜੀ ਹੋ ਗਈ ਸੀ ਜੀ। ਇਹ ਹੁਣ ਪਿੱਛੇ ਜੇ ਮੋਦੀ ਸਰਕਾਰ ਨੇ ਸਕੀਮ ਕੱਢੀ ਸੀ ਜੀ ਦਸ ਹਜ਼ਾਰ ਰੁਪਏ ਵਾਲੀ ਜੀ, ਮੈਂ ਉਹਨਾਂ ਤੋਂ ਦਸ ਹਜ਼ਾਰ ਰੁਪਇਆ ਲਿਆ ਜੀ ਅਤੇ ਉਹਦੇ ਨਾਲ ਮੈਂ ਚੁੰਨੀਆਂ ਦਾ ਕੰਮ ਚਾਲੂ ਕੀਤਾ ਜੀ। ਹੁਣ ਮੇਰਾ ਕੰਮ ਠੀਕ ਹੈ ਜੀ।
ਮੇਰਾ ਕਾਰਡ ਬਣਿਆ ਹੋਇਆ ਜੀ, ਮੈਨੂੰ ਦਵਾਈਆਂ ਫਰੀ ਮਿਲਦੀਆਂ ਜੀ ਅਤੇ ਕੇਂਦਰ ਸਰਕਾਰ ਦਾ ਧੰਨਵਾਦ ਕਰਦਾ।
ਅਸੀਂ ਦਸ ਮੈਂਬਰਾਂ ਨੇ ਇਕੱਤਰ ਹੋ ਕੇ ਆਪਣਾ ਖਾਤਾ ਖੁਲ੍ਹਾਇਆ ਹੈ। ਹੁਣ ਸਾਨੂੰ ਸਰਕਾਰ ਨੇ ਦਸ ਹਜ਼ਾਰ ਰਿਵੋਲਵਿੰਗ ਫੰਡ ਦੇ ਦਿੱਤਾ ਹੈ। ਹੁਣ ਅਸੀਂ ਇਸ ਫੰਡ ਦੇ ਨਾਲ ਸਵੈ ਰੁਜ਼ਗਾਰ ਸ਼ੁਰੂ ਕਰਨ ਜਾ ਰਹੇ ਹਾਂ।
ਸਵੈਨਿਧੀ ਤੇ ਸਮਰਿੱਧੀ ਯੋਜਨਾ ਦੇ ਅਧੀਨ ਜਿਹੜਾ ਬਾਘਾ ਪੁਰਾਣਾ ਹੈਗਾ, ਇਹਦੇ ਵਿੱਚ ਲਗਭਗ ਪੰਜ ਸੌ ਚੌਂਤੀ ਬੈਨੀਫੀਸ਼ਰੀਜ਼ ਹੈ ਜਿਨ੍ਹਾਂ ਨੂੰ ਲਾਭ ਮਿਲਿਆ। ਇਹ ਸਾਰੀਆਂ ਅੱਠ ਸਕੀਮਾਂ ਜਿਹੜੀਆਂ ਹੈਗੀਆਂ ਨੇ, ਉਹਨਾਂ ਵਾਸਤੇ ਉਹ ਐਲੀਜੀਬਲ ਹੋ ਜਾਂਦਾ ਹੈ ਜੇ ਉਹਨਾਂ ਦੇ ਬੈਨੀਫੀਸ਼ਰੀਜ਼ ਜਾਂ ਪਰਿਵਾਰਕ ਮੈਂਬਰਸ ਇਹਨਾਂ ਨੂੰ ਇਹਨਾਂ ਵਾਸਤੇ ਐਲੀਜੀਬਲ ਹੋਣ।